ਭੂਆ
ਨਹੀਂ ਕੀ ਕਰ
ਓਏ। ਬਸ ਉਰੇ ਬੜਾ ਉਰੇ ਬੜਾ ਲੈ ਜਾ ਬਸ
ਮੇਰਾ ਤਾਂ ਹਾਸਾ ਹੀ ਆ ਰਿਹਾ।
ਹੱਸੋ ਨਾ
ਇੱਕ ਉਹ ਦੱਦ ਲੱਗੂਗਾ ਹਨਾ
ਹੈਗੇ ਅੰਦਰ ਬੈਠੇ ਨੇ ਸਤਿ ਸ਼੍ਰੀ ਅਕਾਲ ਉਹ ਜੀ ਕੋਈ ਆਇਆ ਬਾਹਰ ਬੀਬੇ ਜਾਂ ਕੋਈ ਬਾਹਰ
ਸਤਿ ਸ਼੍ਰੀ ਅਕਾਲ ਜੀ ਅੱਜ ਦੀ ਫਿਲਮ ਦੀ ਸ਼ੂਟਿੰਗ ਦੀ ਸਟਾਰਟਿੰਗ ਹੋਣ ਲੱਗੀ ਆ ਸਾਰੀ ਟੀਮ ਖੜੀ ਆ ਬਾਕੀ ਉੱਪਰ ਬੈਠੀ ਆ ਤੇ ਪਹਿਲਾ ਸੀਨ ਕਰਨ ਲੱਗੇ ਆ ਆਪਾਂ।
ਬਾਕੀ ਉੱਪਰ ਬੈਠੀ ਆ
ਚਲੋ ਜੀ ਲੈ ਕੇ ਮਾਲਕ ਦਾ ਨਾਮ ਓਕੇ ਚੱਕ ਦੋ ਫਟੇ
ਬਾਕੀ ਟੀਮ ਉੱਪਰ ਹਾਂਜੀ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ ਜਿਉਂਦੇ ਵਾਸਤੇ ਰਹੋ
ਸਤਿ ਸ਼੍ਰੀ ਅਕਾਲ ਜੀ
ਲੋ ਜੀ ਅੱਜ ਦੀ ਫਿਲਮ ਦਾ ਪਹਿਲਾ ਸੀਨ ਚੱਲ ਪਿਆ ਮਾਲਕ ਸੁੱਖ ਰੱਖੇ ਆ ਤੇ ਆਪਣਾ ਅੱਜ ਇਹਦੀ ਵੀ ਕਰਾਤੀ ਐਂਟਰੀ
ਭੂਆ ਨਾਲ ਲਓ ਜੀ ਫਿਰ ਆ ਗਏ ਫਿਰ ਹੈ ਸਟਾਰਟ
ਹਾਂਜੀ ਹਾਂਜੀ
ਕਰਾਤੀ ਐਂਟਰੀ
ਹੈ ਚੱਲ ਪਈ ਸਾਡਾ ਸੀਨ ਹੈ ਪਹਿਲਾ ਕਨੈਕਟਰ ਦਾ ਹਾਂਜੀ
ਹਾਂਜੀ ਬਾਈ ਹਾਂ ਬਿਸਲ ਮਾਰਨੀ ਹਾਂ ਬਿਸਲਾਂ ਨਾ ਮਾਰੇਗਾ ਤੈਨੀਆਂ ਗਿੱਜ ਜਾਏਗਾ ਤੂੰ ਸੀਟੀਆਂ ਮਾਰਨ
ਅੱਛਾ ਹਾਂ ਉਹ ਤਾਂ ਗਿੱਜੀ ਹੋਇਆ
ਮੁੰਡਾ ਡਰਾਈਵਰ ਕਰਤਾ ਗੱਡੀ ਦਾ ਕਨੈਕਟਰ ਆਏਗਾ
ਹਾਂ ਜੀ ਸਤਿ ਸ਼੍ਰੀ ਅਕਾਲ ਮਾਤਾ
ਪਾ ਦੋ ਪਾ ਦੋ
ਆ ਸਾਡਾ ਬਾਪੂ ਭੂਆ ਲਵੇ ਜਾ ਆਇਆ ਕੇਲੇ ਲਿਆਏ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਠੀਕ ਠਾਕ ਜੀ ਕੇਲੇ ਆ ਦੇਖੋ ਜੀ ਲਿਆਂਦੇ ਅੱਜ ਮੈਂ ਕੇਲੇ ਲੈ ਕੇ ਆਇਆਗਾ ਮੈਂ ਇਹਨਾਂ ਦੀ ਭੂਆ ਕੋਲੋਂ ਸੋ ਇਹ ਮੇਰਾ ਮੁੰਡਾ ਹੈਗਾ ਚੰਦ
ਠੀਕ ਹੈ ਠੀਕ ਹੈ ਠੀਕ ਹੈ ਇਹ ਸਾਡਾ ਬਾਪੂ ਭਾਈ ਜਾ ਆਇਆ ਭੂਆ ਕੋਲੇ ਆ ਸਾਡਾ ਮਿੱਕਾ ਕਨੈਕਟਰ ਉਹ ਬਾਕੀ ਚੱਲਦੀ
ਲਓ ਜੀ ਫਿਰ ਹੁਣ ਅੱਗੇ ਦੇਖਦੇ ਹਾਂ ਕੀ ਬਣਦਾਗਾ ਇਹ ਕਨੈਕਟਰ ਸਾਹਿਬ ਨੇ ਜੀ
ਹੋਰ ਜੀ
ਹੈ ਡਿਸਕਸ ਉਧਰ ਸਾਰੀ
ਇੱਧਰ ਚੱਲ ਰਹੀ ਹੈ ਡਿਸਕਸ
ਓਕੇ ਡਨ ਡਨ
ਓਕੇ ਓਕੇ ਕਰ ਲਓ। ਹਾਂਜੀ।
ਤੁਸੀਂ ਆਪ ਹੀ ਕਰ ਲਿਆ
ਚਲੋ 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 ਕਰੋ
ਉਧਰ
ਤੁਸੀਂ ਕਰੋ ਸੀਨ
ਸਟਾਰਟ ਕਰ ਦੇ ਸਟਾਰਟ
ਕਾਸਟ ਵੱਟੀ ਜੀ ਸਾਡੇ ਨਾਲ
ਔਰ ਇਹ ਕੱਟੀਆਂ
ਇਹਨੂੰ ਤਰੀਕੇ ਨਾਲ ਬਣਾ ਰਹੇ ਆ
ਯੈਸ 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 ਭੂਆ ਕੀ ਕਰਦੀ ਆ ਉੱਪਰ?
ਐ
ਕੀ ਕਰਦੀ ਆ?
ਤੇਰੇ ਭਾਈ ਨੂੰ ਦੇਖਦੇ ਆਂਗੇ
ਤੇਰੇ ਭਾਈ ਨੂੰ ਅ- ਅੜੀਕਦੀਆਂ ਉਹਨੂੰ ਉਹਨੂੰ ਸਲਾਮੀ ਪਾਉਣੀ ਆ ਆਉਂਦੇ ਨੂੰ
ਜੁੱਤੀਆਂ ਨਾਲ। ਹੋਰ ਰਾਜੂ ਕਿੱਦਾਂ?
ਵਧੀਆ ਜੀ ਗਰਮੀ ਬਹੁਤ ਆ
ਅੱਛਾ। ਗਰਮੀ ਬਹੁਤ ਆ। ਅੱਛਾ। ਬਾਈ ਤੁਸੀਂ ਕਿੱਦਾਂ?
ਵਧੀਆ ਵਧੀਆ ਅੱਜ ਤੁਹਾਡੇ ਭਾਈ ਨੂੰ ਪਊ ਸਲਾਮੀ ਆਉਂਦੇ ਨੂੰ
ਵਧੀਆ? ਅੱਛਾ। ਆ ਸਾਡੇ ਨਾਲ ਨਵੇਂ ਆਏ ਨੇ ਜੀ ਉਹ ਕਰੈਕਟਰ।
ਪਿਆਰੋਂ ਉਡੀਕ ਭਾਈ ਮੇਰੇ ਲੀਟ
ਹਾਂ
ਅੱਜ ਇੱਕ ਨਵੇਂ ਕਰੈਕਟਰ ਆਏ ਨੇ।
ਆ ਸੀਨ ਆ ਨਾ ਮੇਰੀ ਗੱਲ ਸੁਣ ਇੱਥੋਂ ਸਾਰਾ ਆ ਗਿਆ ਆਉਂਦਾ ਆਉਂਦਾ ਆਉਂਦਾ
ਮਾਰਦੇ
ਕਿ ਤੈਨੂੰ ਸ਼ਰਮ ਨਹੀਂ ਆਉਂਦੀ ਛੀਟੇ
ਕਾਲਜ ਚੜ ਗਿਆ
ਹੂੰ।
ਮਾਰਦੇ ਨੂੰ ਤੂੰ ਹੈ ਕੌਣ ਬੇ
ਇੱਥੇ ਕਾ ਕੇ ਕੱਟ ਲਾ ਦਿਓ ਠੀਕ ਆ ਮੈਂ ਜ਼ਿਆਦਾ ਵੱਧ ਹੀ ਲੈ
ਠੀਕ ਆ।
ਤਿਆਰ ਹਾਂ ਜੀ
ਲਿਆ ਕਿਉਂਕਿ ਮੂੰਹ ਤੇ ਸਮਾਈਲ ਆ ਗਈ
ਹੂੰ।
ਨਾ ਨਾ ਕੋਈ ਨਾ ਕੋਈ ਨਾ।
ਹੱਸਣਾ ਤਾਂ ਹੈ ਹੀ ਨਹੀਂ ਸੀ ਇੱਥੇ ਕਾ ਕੇ ਇੱਥੇ ਕਾ ਕੇ ਨਹੀਂ ਨਹੀਂ
ਭੂਆ ਹੱਸ ਰਹੀ ਆ?
ਨਹੀਂ ਨਹੀਂ।
ਉਹਨੂੰ ਪਤਾ ਨਹੀਂ ਸੀ ਇੱਥੇ ਆ ਕੇ ਕੱਟ ਲਾ ਦਿਓ ਠੀਕ ਆ ਪੰਜ ਸਕਿੰਟ ਦਾ ਸੀਨ ਜ਼ਿਆਦਾ ਹੋ ਗਿਆ ਠੀਕ ਹੈ ਹੁਣ ਮੈਂ ਉਹਨਾਂ ਤੋਂ ਚੱਕਣਾ ਇਹ ਆ ਰਹੇ ਨੇ ਵੀਰੇ ਬਟਨ ਦਾ
ਅੱਛਾ। ਠੀਕ ਹੈ। ਭੂਆ ਇੱਥੋਂ ਨਾਲੇ ਚੱਪੜ ਮਾਰੀ ਫਿਰ ਕਿਹਾ ਮੈਨੂੰ ਤਾਰ। ਮੋਢਿਆਂ ਤੇ ਚੜ ਕੇ।
ਇਹ ਤੇ ਜੁੱਤੀ ਕਰ ਲੈਣੇ ਨੇ ਆਵਾਜ਼ ਨਾ
ਉਹਨੂੰ ਆਹੋ
ਕੋਈ ਨਾ ਖੜੇ ਅਸੀਂ
ਹੈਨਾ?
ਕਰ ਲੇਗਾ ਹਾਂ ਮਿੱਕੇ ਗੋਦੀ ਧਾਰ ਲਈ ਥੱਲੇ
ਹਾਂ ਵੀਰੇ ਭੂਆ ਤੁਹਾਨੂੰ ਨਾਲੇ ਤਾਂ ਜੁੱਤੀ ਮਾਰੂਗੀ ਜੋ ਤੁਸੀਂ ਦੇਖੋਗੇ। ਅਰੇ ਇਹਦੀ ਪੱਗ ਤੇ ਨਾ ਜੁੱਤੀ ਮਾਰਿਓ।
ਨਾ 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 ਮੈਂ
ਹਾਂ ਇੱਧਰ ਮੋਢੇ ਮੋਢੇ ਤੇ
ਨਹੀਂ
ਇਹ ਤਾਂ ਨਹੀਂ ਮਾਰਨਾ
ਹੈ ਠੀਕ ਹੈ ਜੀ ਹਾਂਜੀ। ਤੇ ਫਿਰ ਇਹਨੂੰ ਨਾਲੇ ਜੁੱਤੀ ਮਾਰਿਓ ਨਾਲ ਫਿਰ ਜਦੋਂ ਦੇਖੇਗਾ ਦੋ ਚਾਰ ਗੱਲਾਂ ਕਰਕੇ ਫਿਰ ਕਹੇ ਮੈਂ ਟੁੱਟ ਪੈਣਿਆ ਤਾਰ ਮੈਨੂੰ ਅੰਦਰ ਤੱਕ ਛੱਡ ਦੇ।
ਹੈਨਾ?
ਹਾਂ
ਹੈਂ।
ਉਹ ਸੋਹਣਾ ਲੱਗੂਗਾ ਸੀਨ
ਕੋਈ ਨਹੀਂ ਕੋਈ
ਤੇ ਵੀ ਵਿੱਚ ਐਡ ਕਰ ਦਿਓ ਕਿ ਕਿਉਂ ਚੜੀ ਸੀ ਉੱਤੇ
ਬੇ ਬੇ- ਭੂਆ ਭੂਆ ਕੇ ਆ ਝੋਲੇ 'ਚ ਕੀ ਹੈ? ਮੈਂ ਕ- ਜਵਾਕਾਂ ਵਾਸਤੇ ਕੇਲੇ ਲੈ ਕੇ ਆਇਆ।
ਤੇ ਨਾਲੇ ਇਹਨੂੰ
ਲੈ ਉਰੀ ਖਾਵਾਂਗੇ। ਮੈਂ ਕੇਲੇ ਲੈ ਕੇ ਹੀ ਦੋ ਆਇਆ ਇੱਕ ਆਪਦੇ ਪ੍ਰਾਹੁਣੇ ਦਾ ਇੱਕ ਕੁੜੀ ਦਾ।
ਉਹ ਨਾ ਉਹ ਅੰਦਰ ਕਰ
ਅੰਦਰ ਕਰ।
ਜੇ ਹੋ ਸਕੇ ਤੁਸੀਂ ਲੈ ਜਾਓਗੇ ਇਹਨੂੰ ਚੱਕ ਕੇ ਅੰਦਰ?
ਹਾਂ ਹਾਂ।
ਉਹ ਯਾਰ
ਕਨੇੜੀ ਜਾਂ ਮੋਢੇ ਤੇ
ਲੈ ਜੀ ਮੈਂ ਅ, ਜਿਵੇਂ ਦੇਖਿਓ
ਸਾਰੇ ਸੀਨ ਉਰੇ ਨਾ ਕਰੋ।
ਨਾ ਕੌਣ ਹੋ ਜੀ
ਇੱਥੇ ਕਿ
ਨਹੀਂ ਨਹੀਂ
ਨੇੜੇ ਕੌਣ ਤੁਰ ਕੇ ਤਾਂ ਆਇਆ ਉਧਰੋਂ
ਤੱਕ ਉੱਥੇ ਜਾ ਕੇ ਸਿੱਟ ਦਿਓ।
ਉਹ ਬਾਹਲਾ ਓਵਰ ਹੋ ਜੂ।
ਹੋਰ ਜ਼ਿਆਦੇ ਹੋ ਜੂ।
ਦੇਖਿਆ ਜਿਵੇਂ ਉਰੇ ਪਤਾ ਨਹੀਂ ਉਰੇ ਆ ਕੇ ਮੈਂ ਸਿੱਧੀ ਮਾਰੂ
ਨਹੀਂ ਫਿਰ ਇੱਥੇ ਤਾਰ ਕੇ ਇੱਥੇ
ਤੇ ਤੇ ਨਾ ਤੈਨੂੰ ਸ਼ਰਮ
ਫਿਰ ਜਿਵੇਂ ਖਰਚਾ
ਸੀਟੀ ਮਾਰ ਕੇ ਪੁੱਛਣਾ ਤੂੰ ਉੱਤੇ ਕੀ ਕਰਦੀ ਆ?
ਨਹੀਂ ਆਉਂਦੀ ਸੀਟੀਆਂ ਮਾਰਦਾ ਮੈਨੂੰ ਵੇ ਹੈ।
ਹਾਂ
ਅੱਛਾ ਤੂੰ ਹਾਂ
ਚੱਪਲ ਹੀ ਮਾਰੀ ਉਹਦਾ ਸੀਟੀ ਮਾਰੂਗਾ ਚੱਪਲ ਹੀ ਮਾਰੀ
ਤੂੰ ਚੱਪਲੀ ਮਾਰੀ ਵੀ ਖਰਚਾ ਵੇ ਸੀਟੀਆਂ ਮਾਰਦਾ ਤੂੰ ਹੋਰ ਬਾਈ ਕਿਵੇਂ ਸੰਦਰੋ
ਮਾਰ ਖੜ ਕਰ ਵੇ
ਨਹੀਂ ਮਾਰਿਓ ਮਾਰਿਓ। ਚੱਪਲ ਮਾਰਿਓ ਸੀਨ ਚ ਤਾਂ ਮਾਰਿਓ।
ਕੋਈ ਨੀ, ਕੋਈ
ਇੱਥੇ ਕੁ ਮਾਰ ਦਿਓ।
ਠੀਕ ਹੈ ਠੀਕ ਹੈ ਬੇਸਿਕ
ਠੀਕ ਹੈ? ਕਿਵੇਂ ਜੀ?
ਉਹ ਲੈਣੇ ਆਵਾਜ਼ ਉਹੀ ਲੈ ਲਓ ਕਈ ਵਾਰੀ ਉਹ ਲੈਣਾ ਪੈ ਜਾਂਦਾ।
ਨਹੀਂ ਨਹੀਂ ਇਹ ਤਾਂ ਆਪਣਾ ਵਲੌਗ
ਉਹ ਬਲੌਗ ਤਾਂ ਹੈਗੇ ਨੇ ਕਈ ਵਾਰੀ ਸੀਨ ਕੱਢਣਾ ਪੈ ਜਾਂਦਾ।
ਕਿਵੇਂ ਵੀ ਹਾਂ ਹਨਾ
ਠੀਕ ਹੈ
ਹਾਂ ਗਰਮੀ ਬਹੁਤ ਅੱਜ ਬਹੁਤ ਗਰਮੀ ਅੱਜ।
ਆਏ ਕੀੜੀਆਂ ਲੜ ਗਈਆਂ।
ਇਹ ਦੇਖਿਓ ਆਪਾਂ ਪੂਰਾ ਸਮਝ ਲਓ ਸੀਟੀ ਮੈਂ ਚੱਪਲਾਂ ਮਾਰਦਾ ਠੀਕ ਹੈ
ਇਹ ਤਾਂ ਲੱਗਦਾ ਵੀ ਕੰਡਕਟਰ
ਸੀਟੀ ਮਾਰ
ਠੀਕ ਹੈ ਤੁਸੀਂ
ਜਾਈ ਆ।
ਹੋਰ?
ਕਹਿੰਦੇ ਆ ਜੱਟ ਤਾਂ ਆਇਆ ਹੋਣਾ ਜਿਵੇਂ ਅਹ, ਅਹ,
ਹੈਨਾ? ਉਹ ਕੀ ਕੰਮ ਕਰਦਾ ਇਹ ਬਾਈ?
ਉਹੀ
ਜਿਵੇਂ ਪ੍ਰੋਫੈਸਰ ਲੱਗਿਆ ਹੋਣਾ
ਕੰਡਕਟਰ।
ਪ੍ਰਿੰਟਿੰਗ ਦਾ।
ਜਿਵੇਂ ਜੀ ਆਇਆ ਤੂੰ ਬੰਦੇ
ਆਹੋ ਅੱਛਾ ਹਾਂ ਹਾਂ
ਫਲੈਕਸਾਂ ਫਲੁਕਸਾਂ ਸਾਰਾ ਕੁਛ
ਮਾਰ ਕੇ ਬੰਦੇ ਮਾਰ ਆ ਤੂੰ ਬੰਦੇ ਮਾਰ।
ਨਹੀਂ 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 ਇੱਕ ਥਾਂ ਮੈਂ ਤਾਂ ਆਪਾਂ ਕਹਿ ਰਹੇ ਹਾਂ।
ਮੈਂ ਜੇ
ਮੈਂ ਨਹੀਂ ਜਾਣਦਾ ਨਹੀਂ
ਜਾਣਦਾ ਨਹੀਂ।
ਬਣਾਇਆ ਨਹੀਂ ਅੱਜ ਭਾਈ ਚਲੋ ਕੁਛ ਚਲੋ। ਅੱਜ ਨਹੀਂ ਬਣਾਇਆ ਕੁਛ।
ਕਿਆ ਲਿਆ ਦੇ ਵੇ
ਓਏ ਐ ਨਹੀਂ ਅੱਲਾ ਕੇ ਨਾਮ ਪੇ ਪਾ ਦੋ ਕੁਛ।
ਵੇ ਭਾਈ ਚਾਹ ਦੇ ਦੇ।
ਇੱਕ ਮਿੰਟ ਇੱਕ ਮਿੰਟ ਭਾਈ।
ਰੋਟੀ ਦੇ ਦੇ।
ਇੱਕ ਮਿੰਟ ਗੱਲ ਇਹਨੂੰ ਪਾਉ ਕਰ।
ਹਾਂ। ਹਾਂ।
ਬਸ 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 ਤਾਰ ਦੇ। ਬੇ ਚੱਪਲ ਲੈ ਚੱਪਲ ਚੱਪਲ ਹੈਗੀ। ਚੱਪਲ ਦੇ ਦੇ। ਲਿਆ ਆ ਜਾ ਆ ਆ ਜਾ ਆ ਜਾ।
ਪਤਾ ਨਹੀਂ ਸੀ ਵੀ ਇਹੋ ਜਿਹੇ ਕੰਮ ਵੀ ਕਰਨੇ ਪੈਂਦੇ ਨੇ ਭੈਣ ਦੇ ਘਰੇ ਆ ਕੇ।
ਆ ਜਾ। ਨਾ ਮਾਰ ਸੀਟੀ। ਆ ਜਾ ਆ ਗਿਆ
ਕੀ ਪਾਣੀ ਦਾ ਧਾੜ ਧਾੜ ਦਾ। ਕਹਿੰਦੇ ਸਹੀ ਆ ਤਾਂ ਨੈਚੁਰਲ
ਪਤਾ ਲੱਗਾ ਮੈਨੂੰ।
ਚਲੋ ਜੀ ਗਲਾਸ ਤਿਆਰ ਆ।
ਨੈਚੁਰਲ ਸੀਨ ਵੱਧ ਲੈਂਦੇ ਨੇ।
ਕਬਰ ਤਾਂ ਮੈਂ
ਹੁਣ ਉਧਰ ਗਲਾਸ ਹੈ ਨਹੀਂ ਉਹਦੇ ਪਤਾ ਹੀ ਨਹੀਂ ਉਹਨਾਂ ਨੂੰ ਵੀ ਸੀਨ ਸਟਾਰਟ
ਚੱਲ ਥੱਲੇ ਕੋਈ ਬਾਲਟੀ ਧਰ ਦੇ
ਬੱਬਲ।
ਬਾਈ ਜੀ ਸੀਨ ਸਟਾਰਟ
ਗਲਾਸ ਗਲਾਸ।
ਗਲਾਸ ਇੱਧਰੋਂ ਲੈ ਕੇ ਆਉਂਗੀ ਮੈਂ
ਚੱਕੋ ਫਿਰ ਆ ਜਾਓ ਤੁਹਾਡੀ ਐਂਟਰੀ ਆ।
ਸਿੱਧੀ ਮਾਰੋ ਇਹਦੀ ਪਹਿਲਾਂ
ਉਹ ਮੈਂ ਨਹੀਂ ਕਿਹਾ ਸੀ ਮੈਂ ਇੱਥੇ ਖੜ ਜਾਓ ਆ ਕੇ। ਚਲੋ ਜੀ ਇੱਕ ਸੈਕਿੰਡ ਦੀ ਮੈਂ ਹਾਈਟ ਘਟਾ ਲਾਂ।
ਚੱਲ ਵੀਰੇ
ਕਟਾ ਦੇ
ਇਹ ਸੀਟੀਆਂ ਕਿਉਂ ਮਾਰਦਾ ਹੈ ਇਹ ਕੌਣ ਹੈ ਇਹ
ਹੈ? ਇਹ ਕਹਿੰਦਾ ਮੈਂ ਤਾਂ ਭਾਈ ਆ ਮੈਂ ਤਾਂ ਦੇਖਿਆ ਨਹੀਂ ਕਦੇ।
ਦੇਖਿਆ ਤਾਂ ਮੈਂ ਵੀ ਨਹੀਂ ਹੈਗਾ।
ਹਾਂ।
ਆ ਲੈ ਵੀਰੇ ਪਾਣੀ ਪੀ ਮੈਂ ਕੁਰਸੀ ਲੈ ਕੇ ਆਉਣੀ ਆ ਤੇਰੇ ਵਾਸਤੇ ਠਹਿਰ ਜਾ।
ਹੋਰ ਠੀਕ ਹੈ ਤੰਦਰੁਸਤ ਹੈ?
ਠੀਕ ਹੈ ਭਾਈ ਠੀਕ ਹੈ।
ਆਹੋ ਦੋ ਟਾ
ਆ ਲੈ। ਉਰੇ ਬੈਠ ਵੀਰੇ ਉਰੇ ਨੂੰ
ਹੋਰ ਭੈਣੇ ਸਭ ਠੀਕ ਠਾਕ ਹੈ?
ਵਧੀਆ।
ਹਾਂ।
ਤੇ ਮੈਂ ਸੁਣਿਆ ਸੀ ਬਾਹਲੀ ਔਖਾ ਜਿਹਾ ਕਰਦੇ ਨੇ।
ਮੇਰੀ ਗੱਲ ਸੁਣ ਲੈ ਬੰਦਾ ਬਣ ਕੇ ਸਾਡੇ ਗਵਾਂਢੀਆਂ ਦਾ ਸੁਭਾਅ ਹੈ ਨਹੀਂ ਕੌਣ ਆ। ਤੇਰਾ ਨਾ ਤੂੰਬਾ ਮਰ ਸਕਦਾ ਤੂੰਬਾ ਤੇਰਾ।
ਮਰਨਗੇ ਤੂੰਬਾ।
ਨਾ ਮਾਰ। ਇਹਨੂੰ ਹਟਾਣਾ ਨਹੀਂ ਡਾਲਾ ਇਹਨੂੰ
ਜਾਣਦਾ ਉਹ ਮੈਨੂੰ ਵੀ ਨਹੀਂ ਭੈਣੇ ਦੱਸ ਦੇ
ਨਹੀਂ ਚੁੱਪ ਕਰ ਜਾ ਤੂੰ
ਬੀਬੀ ਕੀ ਹੋ ਗਿਆ?
ਇਹਨਾਂ ਨੂੰ ਦੱਸ ਦੇ ਤੂੰ ਦੱਸ ਦੇ ਇਹਨਾਂ ਨੂੰ।
ਉਹ ਕੋਈ ਨਹੀਂ ਭਾਈ ਕੋਈ ਨਹੀਂ ਬਹਿ ਜਾ।
ਇਹ ਕੰਡਕਟਰ ਹੈ ਲੱਗਿਆ ਹੋਇਆ। ਪਹਿਲਾਂ ਸੀ ਹੁਣ ਤਾਂ ਨਹੀਂ ਹੈਗਾ।
ਅੱਛਾ ਅੱਛਾ ਅੱਛਾ
ਅੱਛਾ ਬੱਸ ਤੇ ਲੱਗਿਆ ਸੀ ਭਾਈ ਇਹ?
ਹਾਂ ਬਸ।
ਤਾਂ ਹੀ ਸੀਟੀਆਂ ਮਾਰ
ਬਸ ਉਦੋਂ ਦੀ ਆਦਤ ਪੈ ਰਹੀ ਹੈ।
ਆਦਤ ਪੈ ਗਈ ਭਾਈ ਤੈਨੂੰ ਕੋਈ ਨਹੀਂ ਆਦਤ ਪੈ ਗਈ ਨਾ
ਨਾ ਜੇਲ੍ਹ ਕਿਉਂ ਭੱਗ ਗਿਆ ਸੀ ਐਂ ਦੱਸ।
ਜੇਲ੍ਹ ਕਿਉਂ ਬਈ ਤੁਹਾਡੇ ਵਰਗੀਆਂ ਬੁੜੀਆਂ ਨੇ ਤਪਾ ਰੱਖਿਆ ਸਾਡੇ ਵਰਗੇ। ਹਾਂ
ਆਹ,
ਇਹਦੇ ਵਰਗੀ?
ਹਾਂ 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 15 ਰੁਪਏ ਦੀ ਟਿਕਟ ਪਿੱਛੇ ਬੱਸ ਦੇ ਮੂਹਰੇ ਲਿਟ ਗਈ।
ਉਹ ਕਿਵੇਂ
ਕਹਿੰਦੀ ਟਿਕਟ ਕੱਟਤੀ।
ਲੈ।
ਹਾਂ ਮੈਂ ਵੀ ਫਿਰ ਮਾਰਤੀ ਸੀਟੀ ਐਂ ਝਾੜਤੀ ਬੱਸ।
ਸੁਣ ਲੈ ਲੈ ਸੀਟੀਆਂ ਬਹੁਤ ਮਾਰਦਾ ਇਹ ਕੀ ਹੈ
ਕੋਈ ਨਾ ਕੋਈ ਨਾ।
ਹੂੰ
ਐਂ ਬਣਾਤੀ ਬੇਬੇ ਫਿਰ ਚਿੱਪ ਕੇ।
ਕੋਈ ਨਹੀਂ ਭਾਈ
ਫਿਰ ਤਾਂ ਭਾਈ ਜੇਲ੍ਹ ਜਾਣਾ ਹੀ ਸੀ।
ਹਾਂ।
ਜਾਣੇ ਦੀ ਹਾਂ।
ਤੰਗ ਕਰ ਰੱਖਿਆ ਤੁਹਾਡੇ ਵਰਗੇ ਨੇ ਅਸੀਂ।
ਕਰ ਰੱਖਿਆ ਨੀ ਤੰਗ।
ਹੋਰ ਭੈਣੇ ਸਭ ਠੀਕ ਠਾਕ ਨੇ?
ਹਾਂ ਵੀਰੇ ਸਾਰੇ ਠੀਕ ਆ।
ਤੇ ਕਿੱਥੇ ਆ ਬਾਈ ਆਪਣਾ?
ਪ੍ਰਾਹੁਣਾ?
ਹਾਂ।
ਆ ਉਰੇ ਹੀ ਸੀਗਾ। ਆਈਓ ਜੀ ਮੜ ਜਾ।
ਉਰੀ ਫਿਰਦਾ ਭਾਈ ਉਰੀ ਫਿਰਦਾ ਮੁੰਡਾ।
ਉਹ ਤੀ ਅੰਦਰ ਹੀ ਆ ਉਰੇ ਆ ਵੇ ਮੁੰਡਿਆ।
ਬੀਬੀ ਉੱਚੀ ਆਵਾਜ਼ ਮਾਰ ਆ ਗਿਆ
ਕੋਈ ਨਾ ਆ ਗਿਆ ਆ ਗਿਆ।
ਆ ਵੀ।
ਓਏ ਆਹ ਕਿਹਦਾ ਬੁਲਾ ਲਿਆ ਹੁਣ ਬਰਜਾਤੀ ਦੇ ਕਿਹੜਾ?
ਲੈ
ਮੜ ਜੀ ਇੱਜ਼ਤ ਨਾਲ ਬੋਲ।
ਕਿਉਂ ਕੌਣ ਆ ਇਹ
ਇਹ ਮੇਰਾ ਭਰਾ ਵੱਡਾ।
ਉਹ ਤੇਰਾ
ਹੁਣ ਆਏ ਇੱਜ਼ਤ ਕਰੋਗੇ
ਇਹ ਸੌਰੀ ਸੌਰੀ ਮੈਨੂੰ ਪਤਾ ਹੋਰ ਜੀ।
ਹਾਂ।
ਨਾ ਹੁਣ ਆਏ ਇੱਜ਼ਤ ਕਰੋਗੇ ਮੇਰੀ?
ਹੁਣ ਮੈਨੂੰ ਕੀ ਪਤਾ ਘਰੇ ਤਾਂ ਭੁਚਾਲ ਹੀ ਆਇਆ ਨਾ ਸਾਡੇ ਤਾਂ। ਬੁਰਾ ਹਾਲ ਹੀ ਹੈ ਸਾਲਾ ਮੈਨੂੰ ਪਤਾ ਨਹੀਂ।
ਉਹ ਸਾਲਾ ਤੇਰਾ ਇਹ।
ਮਿਲਿਆ ਤਾਂ ਹੈ ਨਹੀਂ ਕਦੇ ਮੈਨੂੰ ਇਹ।
ਤੈਨੂੰ ਮਿਲਦਾ ਕਿੱਥੋਂ?
ਕਿਉਂ ਕਿੱਥੇ ਰਹਿੰਦਾ ਇਹ
ਇਹ ਤਾਂ ਆਪਣੇ ਵਿਆਹ ਤੇ ਹੈ ਹੀ ਨਹੀਂ ਸੀ।
ਨਾ ਕੋਈ ਫੋਟੋ ਫੋਟੋ ਦੇਖੀ ਇਹਦੀ
ਇਹ ਜੇਲ੍ਹ ਚੋਂ ਆਇਆ ਜੇਲ੍ਹ ਚੋਂ।
ਜੇਲ੍ਹ ਚੋਂ ਆਇਆ?
ਆਹੋ।
ਕਿਉਂ?
ਕੋਈ ਬੁੜੀ ਆ ਗਈ ਦੀ ਬੱਸ ਥੱਲੇ।
ਆਈ ਨਹੀਂ ਸੀ ਦਵਾਈ ਸੀ।
ਤੇ ਦਵਾਈ ਸੀ ਲੈ ਦੇਖ ਲੈ।
ਵੇ ਕਾਹਨੂੰ ਬੰਦੇ ਮਾਰੇ ਨੇ ਬੁੜੀ ਮਰ ਗਈ।
ਹਾਂ ਇਹ ਵੀ ਪੁੱਛ ਲੈ ਦੱਸ ਦੇ ਭਾਈ ਨੂੰ।
ਇਹ ਤੈਨੂੰ ਖੁੰਨੀ ਲੱਗਦਾ।
ਦੱਸ ਦੇ ਕੀ ਤੰਗ
ਉਹ ਤਾਂ ਬੁੜੀ ਹੁਣ ਕਰਤੂਤਾਂ ਮਾੜੀਆਂ ਸੀ ਟਾਇਰ ਦੇ ਅੱਗੇ ਪੈ ਗਈ ਅਗਲਾ ਕੀ ਕਰਦਾ ਬ੍ਰੇਕ ਨਹੀਂ ਲੱਗੀ।
ਆਹੋ ਭਾਈ।
ਸਾਡੇ ਤਾਂ ਗੋਲੀ ਗੋਲੀਆਂ ਵੇਚਣ ਵਾਲਾ ਲੱਗਦਾ ਮੈਨੂੰ।
ਲੈ
ਤਮੀਜ਼ ਨਾਲ ਗੱਲ ਕਰ।
ਐ ਨਾ ਬੋਲ ਮੁੰਡਿਆ। ਕੱਟ ਦੋ ਕੱਟ ਦੋ ਕੱਟ ਦੋ
ਆ ਦੁਬਾਰੇ ਤੂੰ
ਇਹ
ਕੱਟ ਦੋ
ਹਾਂ ਫਟ ਗਿਆ
ਹੱਸਦਾ ਰਹੇ ਨੇ ਸਾਰੇ।
ਹੋਰ।
ਤੂੰ ਹੱਸੀ ਜਾਂਦੀ ਐ।
ਭੂਆ ਥੋੜੀ ਹੱਸ ਰਹੀ ਹੈ ਭੂਆ।
ਤੂੰ ਅੱਜ ਕੀ ਹੋਇਆ ਤੈਨੂੰ?
ਅੱਜ ਤੈਂ ਮੇਰੀ ਸਰਵਿਸ ਜ਼ਿਆਦੇ ਕਰਤੀ ਕੁਛ ਮੈਂ ਤੈਨੂੰ ਐਂ ਕਹਿੰਦੀ ਹੁੰਦੀ ਹਾਂ, ਮੈਨੂੰ ਕੁੱਟਿਆ ਨਾ ਕਰ ਤੈਨੂੰ ਮੇਰੇ ਵਰਗੀ ਸੱਸ ਨਹੀਂ ਮਿਲਣੀ ਤੈਨੂੰ।
ਮੈਂ ਕੀ ਕਰਾਂ ਜਦ ਤੱਕ ਤੈਨੂੰ ਕੁੱਟਾਂ ਨਾ ਵੀਡੀਓ ਨਹੀਂ ਚੱਲਦੀ।
ਹਾਂ ਹਾਂ ਨੀ ਤੂੰ ਲ-
ਵੀਡੀਓ ਤਾਂ ਹੀ ਚੱਲਦੀ ਆ ਜੇ ਮੈਂ ਤੈਨੂੰ ਕੁੱਟਦੀ ਆ।
ਇਹ ਨੀ ਤੂੰ ਲੱਭਦੀ ਮਰ ਜਾਏਂਗੀ ਤੈਨੂੰ ਆਹ ਜਾਨੋਂ ਪਿਆਰੀ ਸੱਸ ਨਹੀਂ ਮਿਲਣੀ ਤੈਨੂੰ।
ਤੂੰ ਵੀ ਲੱਭਦੀ ਮਰ ਜੇਂਗੀ ਤੈਨੂੰ ਮੇਰੇ ਵਰਗੀ ਨੂੰਹ ਨਹੀਂ ਮਿਲਣੀ।
ਹਾਂ ਹਾਂ ਨਾ।
ਹਾਂ।
ਤੂੰ ਤਾਂ ਉਹ ਗ- ਗੱਲ ਕਰਤੀ ਗੋਰਾ ਚਿੱਟਾ ਰੰਗ ਤੇਰਾ ਪਤਾ ਨਾ ਜਿਹਾ ਲੱਕ ਨੀ ਕਾਲਜੇ ਚ ਲੱਗੇ ਜਿਵੇਂ ਟੱਲ ਚ ਟਰੱਕ ਦੀ ਨੀ ਤੂੰ ਤਾਂ ਮੈਨੂੰ ਥੱਲੇ ਐ ਪਈ ਦੀ ਲੱਗ ਹੈ? ਐ ਨਾ ਕਰਿਆ ਕਰ।
ਹਾਏ ਹਾਏ।
ਸੱਟ ਲੱਗਿਆ ਨਹੀਂ ਹੁੰਦੀ ਆ।
ਕੀ ਕਰਾਂ ਹੁਣ ਜਦ ਤੱਕ ਮੈਂ ਇਹਨੂੰ ਕੁੱਟਦੀ ਨਹੀਂ ਹੈਗੀ ਵੀਡੀਓ ਨਹੀਂ ਚੱਲਦੀ ਹੈਗੀ ਤੁਸੀਂ ਆਪ ਹੀ ਦੱਸੋ ਕੋਈ ਕਮੈਂਟ ਨਹੀਂ ਆਂਦਾ ਲਾਈਕ ਨਹੀਂ ਆਂਦਾ।
ਹੂੰ ਹਾਂ। ਦੇਖ ਲਾ ਕਮੈਂਟ ਐ ਭਾਲਦੀ ਆ ਕਮੈਂਟ ਇਹ।
ਚੱਲ ਕੋਈ ਨਾ।
ਕਮੈਂਟਾਂ ਪਿੱਛੇ ਸੱਸ ਕੁੱਟਣੀ ਪੈਂਦੀ ਆ।
ਹੂੰ
ਭਾਈ ਮੈਨੂੰ ਦੇਖ ਕੇ ਤੁਸੀਂ ਨਾ ਕੁੱਟਣ ਲੱਗ ਜਿਓ ਕਿਤੇ ਆਪਦੀਆਂ ਸੱਸਾਂ ਨੂੰ ਅਸੀਂ ਤਾਂ ਫਿਲਮ 'ਚ ਕੁੱਟਦੇ ਆ।
ਨਾ ਨਾ ਆਹੋ
ਸਾਡੀ ਕਿਹੜਾ ਲੜਾਈ ਹੁੰਦੀ ਆ।
ਇਹ ਤਾਂ ਭਾਈ ਸਾਡਾ ਪਿਆਰ ਆ ਪਿਆਰ।
ਹੂੰ
ਜਿੰਨਾ ਚੱਕਰ ਇਹ ਮੇਰੀ ਧੋਤ ਤਰਾਈ ਨਾ ਕਰੇ ਮੈਨੂੰ ਕਿਹੜਾ ਨੀਂਦ ਆਉਂਦੀ ਆ ਕੰਜਰ ਦੀ।
ਬੀਬੀ ਹਾਂ ਭੂਆ ਲਵ you ਕਹਦੇ ਸਾਰਿਆਂ ਨੂੰ।
ਹੈਂ? ਆਈ ਲਵ you ਸਾਰਿਆਂ ਨੂੰ। ਇਹਨੂੰ ਤੁਸੀਂ ਸ- Babbal Kaur ਦੇ ਜਾਨੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਫੋਲੋ ਕਰਿਆ ਕਰੋ। ਅੱਛਾ ਪੁੱਤ ਮੇਰੇ ਤੇ
ਹਾਂ ਲਾਈਕ ਵੀ ਕਰਿਆ ਕਰੋ ਬੈਲ ਆਈਕਨ ਪ੍ਰੈਸ ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ। ਠੀਕ ਆ? ਹਾਏ ਹਾਏ ਗਰਮੀ ਬਹੁਤ ਆ।
ਠੀਕ ਹੈ ਮੈਂ ਲਾਉਣੀ ਆ ਏਸੀ ਇਹਨੂੰ।
ਮੈਂ ਕਰਦੀ ਆ ਸਰਵਿਸ ਇਹਦੀ।
ਹਾਂ ਹਾਂ
ਨਹੀਂ ਕੀ ਕਹੀ ਜਾਂਦੇ ਤੁਸੀਂ?
ਹਾਂ।
ਕੀ ਭਕਾਈ ਮਰੀ ਜਾਂਦੇ ਤੁਸੀਂ?
ਇਹਨੂੰ ਬੁਲਾਇਆ ਸੀ ਖੇਤ। ਖੇਤ ਖੇਤ ਨੂੰ ਜਾਂਦਾ ਹੁਣ।
ਹਾਂ। ਮੈਂ ਕੱਦਾ ਸੁਣਦਾ ਉੱਥੇ ਪਿਆ।
ਤੇ
ਨਾ ਬੋਲ ਭਾਈ ਹੁਣ।
ਮੈਂ ਕੀ ਬੋਲਣਾ ਤੇਰੇ ਮੂਹਰੇ ਹੁਣ ਬਸ ਠੀਕ ਹੈ
ਹਾਂ। ਚੱਲ ਕੰਮ ਕਰ ਲੈ ਉੱਠ ਕੇ ਕੋਈ।
ਕਰ ਲੈਣੇ ਕੰਮ।
ਉਹ ਤੂੰ ਵੀ ਭਾਈ ਸੀਟੀਆਂ ਘੱਟ ਮਾਰਿਆ ਕਰ। ਤੈਨੂੰ ਕੀ ਕਹਿ ਕੇ ਗਏ ਨੇ ਉਹਨੂੰ?
ਅੱਜ ਰਾਤ ਨੂੰ ਸੀਟੀ ਭੱਜੀ ਉਹਦੀ ਮੋਟਰ ਤੇ।
ਉਹ ਕਿਵੇਂ?
ਬੁਲਾਇਆ ਇਹਨੂੰ। ਤੇ ਭੱਜ ਜਾਵੇ ਹਾਂ।
ਬੇਬੇ ਦੱਸ ਦੇ ਕੀ ਕਰ ਰਹੀ ਹੱਸਦੀ ਕਾ ਤੂੰ ਐ
ਉਹ ਇਹ ਤਾਂ ਆਦਤ ਹੱਸਣ ਦੀ ਪੁੱਤ ਤੂੰ ਜਾ ਕੋਈ ਨਾ ਮਿਲਿਆ ਨਾਲੇ ਬਾਹਰ ਬੂਰ ਜਾਇਆ ਚੰਗਾ
ਮੈਂ ਦੱਸੂ ਤੈਨੂੰ ਹਾਂ ਸਮਝਾ ਹੋਇਆ ਆਹੋ
ਚੰਗਾ।
ਅਰੇ ਆ ਆਹ ਹੱਥ ਮਾੜੀ ਆ ਤੇਰੀ।
ਤੇ
ਇਹ ਤਾਂ ਐਂ ਵੱਜੂਗੀ।
ਤੈਨੂੰ ਬ੍ਰੇਕ ਕੋਲੇ ਲਵਾਉਣਾ ਬੱਸ ਸਟੈਂਡ 'ਚ ਮੈਂ।
ਨਾ ਇਹ ਤਾਂ ਐਂ ਵੱਜੂ ਜਿੰਨਾ ਤੱਕ ਉਰੇ ਆ ਨਾ ਐਂ ਵੱਜੂ।
ਚੰਗਾ ਜਾ ਤੂੰ।
ਚੱਲ ਠੀਕ ਆ।
ਨਾ ਤੈਨੂੰ ਮਰੇਕ ਕੋਲੇ ਲਵਾਉਣਾ ਹੀ ਪਊਗਾ ਮੈਨੂੰ। ਕਰਦਾ ਬੱਸ ਸਟੈਂਡ ਦੀ ਗੱਲ ਮੈਂ।
ਐਂ ਜੇ ਕਹਿ ਜੀ
ਨਹੀਂ ਉਹ ਓਵਰ ਹੋ ਜਾਊਗਾ ਕੋਈ ਨਾ ਉਹ ਨਾਰਮਲ ਰੱਖਿਓ ਜਿਵੇਂ ਵੀ ਪਹਿਲਾਂ ਹੋਇਆ ਪਹਿਲਾਂ ਸਹੀ ਸੀ। ਚਲੋ ਸਿਟੀ ਰੋਲਿੰਗ ਕੈਮਰਾ ਐਕਸ਼ਨ
ਚੰਗਾ ਫਿਰ।
ਕਰਦਾ ਗੱਲ ਤੇਰੀ ਮਰੇਕ ਕੋਲੇ ਮੈਂ। ਲਵਾਉਣਾ ਦਫ਼ਤਰ 'ਚ। ਪਰ ਦਫ਼ਤਰ 'ਚ
ਇੱਧਰ ਥੋੜੀ ਆ ਯਾਰ ਇਹ। ਉਧਰ ਨੂੰ ਗਿਆ ਉਧਰ।
ਉਧਰ ਹੀ ਗਿਆ ਬਾਈ
ਐਕਸ਼ਨ ਕੋਈ ਨਾ ਜੀ ਇੱਕ ਮਿੰਟ ਨੂੰ ਮੈਂ ਪਹਿਲਾਂ ਡਿਲੀਟ ਕਰਦਾ ਦੋ ਤਿੰਨ ਪਲਾਸਟਿਕ ਉਰੇ ਬਾਈ ਉੱਧਰ ਜਾਇਓ। ਰੋਲਿੰਗ ਕੈਮਰਾ ਐਕਸ਼ਨ
ਆਹੀ ਤੇਰੀ ਆਦਤ ਮਾੜੀ ਹੈਗੀ ਕਰਦਾ ਤੇਰੀ ਮਰੇਕ ਕੋਲੇ ਗੱਲ ਮੈਂ ਤੈਨੂੰ
ਕੀ ਕਰਦੀ ਆ ਭਾਈ?
ਲੱਗ ਲਾ ਰਹੀ ਹਾਂ
ਲਵਾਉਣਾ ਉੱਥੇ ਪਰ ਮਰੇਕ ਕੋਲੇ ਤੈਨੂੰ ਤਾਂ ਹੀ ਲਵਾਉਂਗਾ ਜੇ ਤੈਨੂੰ ਉੱਥੇ ਜਾਣ ਜੋਗਾ ਛੱਡਣਗੇ ਉੱਥੇ ਕੋਈ ਨੀ ਪੁੱਤ ਕਰਦਾ ਤੇਰੀ ਗੱਲ
ਪਲੱਗ ਲਾ ਰਹੀ ਆ ਕਿ ਕੁੰਡੀ ਲਾ ਰਹੀ ਆ ਇੰਨੀ ਹੌਲੀ ਬੋਲਦੀ ਆ।
ਹੋ ਗਿਆ ਨਾ ਡਨ ਜਮਾ ਐ ਹੁੰਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਸਾਂ ਸਾਡਾ ਸੀਨ ਨਿਕਲਿਆ।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ ਅਕਾਲ ਜੀ ਇੱਕ ਤਾਂ ਸੀਟੀਆਂ ਬਹੁਤ ਮਾਰਦਾ ਪਤੰਦਰ ਦਾ ਸੀਟੀ ਮਾਰ ਕੇ ਦਿਖਾ ਦੇ ਫਿਰ ਅੱਜ। ਆਹ ਬਾਈ ਦਾ ਰੋਲ ਬਹੁਤ ਘੈਂਟ ਆ ਯਾਰ ਅਰੇ ਆਹਾ।
ਕਰੰਟ ਲੱਗ ਗਈ।
ਕਿਹੜਾ
ਸਿਰਾ ਕੰਮ
ਧਿਆਨ ਨਾਲ ਦੇਖ।
ਲੈ ਬਣਾਇਓ। ਕਾਸ਼।
ਚਲੋ ਬ੍ਰੇਕ ਕੋਲੇ ਤੈਨੂੰ ਤਾਂ ਹੀ ਲਵਾਉਂਗਾ ਜੇ ਤੈਨੂੰ ਅੱਜ ਜਾਣ ਜੋਗਾ ਛੱਡਣਗੇ ਉੱਥੇ
ਠੀਕ ਹੈ।
ਸੀਨ ਚੱਕਣ ਲੱਗੇ
ਕੋਈ ਨੀ ਪੁੱਤ ਕਰਦਾ ਤੇਰੀ ਗੱਲ ਮੈਂ
ਹੂੰ ਹੂੰ
ਘੈਂਟ ਹੈ ਜੀ ਗੱਲ ਜੇ ਤੈਨੂੰ ਸੱਦਣਗੇ ਇਹ ਕੱਟ ਲਿਓ ਠੀਕ ਆ?
ਹੂੰ
ਇੱਥੋਂ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਇੱਥੋਂ।
ਵਾਹਿਗੁਰੂ।
ਠੀਕ ਆ ਮੈਨੂੰ ਜਿੱਥੇ ਤੱਕ ਸਹੀ ਲੱਗਿਆ ਮੈਂ ਉੱਥੇ ਤੱਕ ਰੱਖ ਲੂੰ ਹੂੰ।
ਇਹ ਆ ਦੇ ਇੱਥੋਂ ਸੀਨ ਲਾਉਣਾ। ਹੁਣੇ ਹੁਣੇ ਕੱਟ ਦਿੰਦਾ ਤੁਹਾਨੂੰ ਮੈਂ ਬਾਅਦ ਚ ਮ- ਉਹ ਹੋਊ ਔਖਾ ਹੋਊ।
ਆਹੋ।
ਆ ਫੜਿਓ ਕੱਟ ਦਿਓ ਹੁਣੇ ਐਂਡ ਐਂਡ ਉਹਦਾ ਹੁਣੇ ਕੱਟ ਦਿੰਦਾ।
ਭੂਆ ਦੇ ਕਰੰਟ ਲਾਵਾਂ।
ਸਮਝ ਰਹੇ ਹੋ ਸਿੱਧਾ
ਲਾਇਓ ਲਾਇਓ। ਵੀਡੀਓ ਬਣਾਉਣੀ ਆ ਮੈਂ ਲਾਇਓ।
ਮੈਂ ਰੀ- ਰੀਲ ਬਣਾ ਭੂਆ ਦੇ ਕਰੰਟ ਲਾਵਾਂ।
ਹਾਂ।
ਭੂਆ ਇਹਨੂੰ ਫੜ ਲੂਗੀ ਇਹਦੇ ਲੱਗ ਜੂਗਾ ਇਹਨੂੰ ਫੜ ਲੂਗਾ ਇਹਦੇ ਲੱਗ ਜੂਗਾ ਇਹਨੂੰ ਫੜ ਲੂਗਾ।
ਬਣਾਇਓ ਜੀ ਰੀਲ ਫੜੇ
ਲੋ ਜੀ
ਹਾਂ, ਠੀਕ ਆ? ਸਾਰਿਆਂ ਨੂੰ ਮਾਈਕ ਕੱਟੋ ਨੇ ਬਸ ਠੀਕ ਆ ਠੀਕ ਆ ਠੀਕ ਆ ਠੀਕ ਆ।
ਆ ਜਾਓ ਇਹ ਵੀਡੀਓ ਦੇਖਿਓ
ਸਾਰਿਆਂ ਨੇ ਐਕਟਿੰਗ ਚੰਗੀ ਕਰ ਰੋਲਿੰਗ ਕੈਮਰਾ ਐਕਸ਼ਨ
ਚਲੋ ਚਲੋ।
ਭੂਆ।
ਨਹੀਂ ਕੀ ਕਰ?
ਓਏ।
ਆਏ।
ਬਸ ਉਰੇ ਬੜਾ ਉਰੇ ਬੜਾ
ਮੇਰਾ ਤਾਂ ਹਾਸਾ ਹੀ ਆ ਰਿਹਾ ਸੀ ਮੇਰਾ ਤਾਂ ਹਾਸਾ ਹੀ ਆ ਰਿਹਾ
ਲੈ ਜਾ ਬਸ ਬਸ
ਹੱਸੋ ਨਾ
ਆ ਜਾ ਸਰਪੰਚ
ਸਰਪੰਚ ਰੋਟੀ ਲਿਆ ਜਾ ਕੇ।
ਫਿਰ ਆਪਾਂ ਰੁਕ ਜਾਣੇ
ਰੋਟੀ ਨਾਲ ਪਰਾਂ ਕਰੂੰ ਮੈਂ ਤਾਰਾਂ ਮੈਂ ਫਿਰ ਤੁਸੀਂ ਹਟ ਜਾਓਗੇ ਸਾਰੇ।
ਉਹਦੇ ਕਹਾਂ ਲਿਆਓ ਇਹਦਾ ਐ ਰੰਗ
ਹਾਂ।
ਬਾਈ ਮੈਂ ਨਹੀਂ ਹੱਸਣਾ ਹੈਗਾ ਚਲੋ ਕਰੀਏ ਸਟਾਰਟ ਐਕਸ਼ਨ ਬੋਲੀ।
ਹੋਰ।
1 2 3 ਸਟਾਰਟ।
ਹੁਣ ਤੇ ਕੱਟ ਦੇ ਓਏ।